Hello hello, good morning, Sat Sri ਅਕਾਲ ਸਾਰੇ ਭਰਾਵਾਂ ਨੂੰ, ਜੈ ਹਿੰਦ। ਸੁਬਾਹ ਦੇ ਛੇ ਵੱਜ ਕੇ ਚਾਲੀ ਮਿੰਟ ਹੋਏ ਹਨ ਵੀਰ ਜੀ, ਤੇ ਮੈਂ ਪਾਰਕ ਵਿੱਚ ਪਹੁੰਚ ਗਿਆ ਹਾਂ। ਪਾਰਕ ਵਿੱਚ ਜਾ ਕੇ ਮੈਂ ਸੈਰ ਕਰਦਾ ਪਿਆ ਹਾਂ। ਆਹ ਵੇਖੋ ਪਾਰਕ ਦਾ ਦ੍ਰਿਸ਼, ਬੋਹੜ ਦਾ ਰੁੱਖ, ਪਿੱਪਲ ਸਭ ਮੌਜੂਦ ਹਨ। ਆਹ ਵੇਖੋ, ਅੱਜ ਵੀਰ ਜੀ ਸਾਡਾ ਸੈਰ ਦਾ ਦੂਸਰਾ ਦਿਨ ਹੈ, ਸੈਰ ਦਾ ਦੂਸਰਾ ਦਿਨ। ਵੇਖੋ, ਅੱਜ ਮੈਂ ਪਾਰਕ 'ਚ ਆਇਆ, ਹੁਣ ਮੇਰਾ ਸਾਥੀ ਜਿਹੜਾ ਏ ਜਦੋਂ ਉਹ ਆ ਗਿਆ ਫਿਰ ਅਸੀਂ ਬਾਗਾਂ ਵੱਲ ਤੁਰ ਪੈਣਾ ਹੈ। ਆਹ ਵੇਖੋ, ਬਹੁਤ ਆਨੰਦਦਾਇਕ ਸਵੇਰ ਹੈ, ਸਵੇਰ ਦਾ ਲੁਤਫ ਹੀ ਵੱਖਰਾ ਹੈ। ਸ਼ਬਦਾਂ ਦੀ ਆਵਾਜ਼ ਆ ਰਹੀ ਹੈ, ਧਾਰਮਿਕ ਸ਼ਬਦ ਲਾਏ ਹੋਏ ਨੇ। ਇਹ ਪਾਰਕ ਦਾ ਦ੍ਰਿਸ਼ ਹੈ ਵੀਰ ਜੀ, ਪਾਰਕ ਦਾ। ਸੁਬਾਹ ਸੁਬਾਹ ਦੀ ਸੈਰ ਬਹੁਤ ਜ਼ਰੂਰੀ ਹੈ। ਆਹ ਵੇਖੋ ਰੁੱਖ। ਵੇਖੋ ਵੀਰ ਜੀ, ਕਿਉਂਕਿ ਤੁਹਾਨੂੰ ਵੀਡੀਓ ਵੀ ਨਾਲ ਨਾਲ ਬਣਾ ਕੇ ਦਿਖਾਈ ਦੀ ਹੈ ਵੀ ਕਿਸ ਤਰ੍ਹਾਂ ਆਪਾਂ ਨੂੰ ਸਵੇਰੇ ਤੜਕੇ ਉੱਠਣਾ ਚਾਹੀਦਾ ਹੈ, ਸੈਰ ਕਰਨੀ ਚਾਹੀਦੀ ਹੈ। ਸੈਰ ਦੇ ਫਾਇਦਿਆਂ ਬਾਰੇ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਦੇ ਸਮੇਂ ਵਿੱਚ ਬਿਮਾਰੀਆਂ ਬਹੁਤ ਵੱਧ ਚੁੱਕੀਆਂ ਨੇ। ਲੋਕ ਬਿਮਾਰ ਨੇ ਬਿਮਾਰ, ਪਰ ਕੀ ਆਲਸ ਕਾਰਨ ਸੈਰ 'ਤੇ ਨਹੀਂ ਜਾਂਦੇ, ਸੈਰ ਤੋਂ ਭੱਜਦੇ ਆ। ਆਹ ਵੇਖੋ ਚੜ੍ਹਦੇ ਸੂਰਜ ਦੀ ਲਾਲੀ, ਵੇਖੋ ਲਾਲੀ, ਉਹ ਚੜ੍ਹਦਾ ਸੂਰਜ ਆ। ਜਿਹੜੇ ਬੰਦੇ ਨੇ ਚੜ੍ਹਦਾ ਸੂਰਜ ਨਹੀਂ ਵੇਖਿਆ ਸਵੇਰੇ ਉੱਠ ਕੇ, ਉਸ ਦਾ ਜੀਵਨ ਜੀਣ ਦਾ ਕੋਈ ਫਾਇਦਾ ਹੀ ਨਹੀਂ। ਆ ਵੇਖ ਲਾਲੀ ਫੜਨ ਡਈ ਪਾਰਕ, ਪਾਰਕ ਤੋਂ ਦ੍ਰਿਸ਼ ਦਿਖਣ ਡਿਆ ਜੇ। ਪਾਰਕ ਆਪਣੀ ਭੀਮ ਰਾਓ ਅੰਬੇਦਕਰ ਪਾਰਕ ਪੱਟੀ ਦਾ ਇਹ ਦ੍ਰਿਸ਼ ਹੈ। ਅੱਜ ਸਾਡਾ ਦੂਸਰਾ ਦਿਨ ਹੈ ਸੈਰ ਦਾ। ਵੇਖੋ ਗੋਦਾਮ ਆ ਲਾਗੇ ਇੱਥੇ ਪਾਰਕ ਦੇ। ਸਵੇਰ ਦੀ ਲਾਲੀ ਦਾ ਮਨਮੋਹਕ ਦ੍ਰਿਸ਼ ਜੋ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ।
ਸੈਰ ਕਰਨ ਬਹੁਤ ਘੱਟ ਲੋਕ ਆਉਂਦੇ ਆ, ਕਾਰਨ ਠੰਡ ਦਾ ਮੌਸਮ ਸ਼ੁਰੂ ਹੋ ਗਿਆ ਹੈ। ਸਰਦੀ ਕਾਰਨ ਲੋਕ ਘੱਟ ਆ ਰਹੇ ਹਨ। ਮੇਰਾ ਇੱਕ ਚੱਕਰ ਹੀ ਪੂਰਾ ਹੋਇਆ ਹੈ ਜੇ, ਇੱਕ ਚੱਕਰ ਹੀ ਪੂਰਾ ਹੋਇਆ ਹੈ ਜੇ। ਆ ਵੀ ਬਹੁਤ ਖੂਬਸੂਰਤ ਦ੍ਰਿਸ਼ ਆ। ਪਾਰਕ ਦੇ ਵਿੱਚ ਗੋਲ ਹੱਟ ਬਣੀ ਹੋਈ ਹੈ, ਹੂਟੇ ਲੱਗੇ ਹੋਏ ਨੇ। ਆਹ ਵੇਖੋ ਦੋਸਤੋ, ਸੂਰਜ ਦੀ ਲਾਲੀ, ਅਜੇ ਚੜ੍ਹਦਾ ਸੂਰਜ, ਚੜ੍ਹ ਰਿਹਾ ਜੇ। ਚੰਦਰਮਾ ਵੀ ਹੈ ਆ, ਅੱਧਾ ਚੰਦਰਮਾ ਹੈਗਾ ਜੇ, ਲਿਸ਼ਕ ਪੈ ਰਹੀ ਹੈ, ਸੂਰਜ ਚੜ੍ਹ ਰਿਹਾ ਹੈ। ਹੁਣ ਮੈਂ ਲਾਗੇ ਆ ਗਿਆ ਹਾਂ। ਫੌਜੀ ਸਾਹਿਬ, good morning.
Good morning Rana ji.
Thank you ਫੌਜੀ ਸਾਹਿਬ।
Thank you, thank you. ਹੋਰ ਠੀਕ ਠਾਕ?
ਹਾਂ, ਵਧੀਆ ਵਧੀਆ। ਸਵੇਰੇ ਸਵੇਰੇ ਫੌਜੀ ਸਾਹਿਬ ਨਾਲ ਮੁਲਾਕਾਤ ਹੋਈ ਆ। ਸੰਪੂਰਨ ਦਿਨ ਚੜ੍ਹ ਚੁੱਕਾ ਵੀਰ ਜੀ, ਸੰਪੂਰਨ ਦਿਨ। ਹਾਂ ਵੇਖੋ, ਅੱਗੇ ਆਪਾਂ ਹਨੇਰੇ ਜਿਹੇ ਜਿਹਾ, ਥੋੜ੍ਹਾ ਜਿਹਾ ਹਨੇਰਾ ਸੀ, ਹੁਣ ਦਿਨ ਚੰਗੀ ਤਰ੍ਹਾਂ ਚੜ੍ਹ ਚੁੱਕਾ, ਪੂਰਾ ਪੂਰਾ ਚੜ੍ਹ ਚੁੱਕਾ ਦਿਨ, ਐ ਸ਼ਾਨਦਾਰ ਦਿਨ ਚੜ੍ਹ ਚੁੱਕਾ। ਮੈਂ ਪਾਰਕ 'ਚ ਖਲੋਤਾ ਹਾਂ, ਫੌਜੀ ਸਾਹਿਬ ਨਾਲ ਮੁਲਾਕਾਤ ਕੀਤੀ। ਅੱਗੇ ਮੈਂ ਸਵੇਰੇ ਸਵੇਰੇ ਉੱਠਦਿਆਂ ਮੈਨੂੰ ਪਹਿਲੇ ਟਾਈਮ ਮਿਲੇ ਫੌਜੀ ਸਾਹਿਬ। ਫੌਜੀ ਸਾਹਿਬ ਆਪਣੇ ਪੱਟੀ ਤੋਂ ਹੀ ਨੇ, ਬਹੁਤ ਮਿਹਨਤੀ ਬੰਦੇ ਨੇ। ਆਪਣੀ ਦੁਕਾਨ ਦਾ ਦ੍ਰਿਸ਼, Rana spare parts and tyre works. ਇੱਥੇ ਮੋਟਰਸਾਈਕਲਾਂ ਦਾ ਸਮਾਨ ਹੋਰ ਰੇਟਸ 'ਤੇ ਮਿਲਦਾ ਹੈ, ਐਮ ਆਰ ਐਫ ਦੇ ਸੀਟ। ਆਪਣੀ ਦੁਕਾਨ ਦਾ ਵੀ ਦ੍ਰਿਸ਼ ਆ, ਕਿਉਂਕਿ ਸਵੇਰੇ ਸਵੇਰੇ ਮੈਂ ਪਾਰਕ 'ਚ ਆਇਆ ਨਾ, ਅਤੇ ਪਾਰਕ ਦੇ ਸਾਹਮਣੇ ਹੀ ਆਪਣੀ ਦੁਕਾਨ ਆ। ਪਾਰਕ ਦੇ ਸਾਹਮਣੇ, ਬਿਲਕੁਲ ਪਾਰਕ ਦੇ ਸਾਹਮਣੇ ਦੁਕਾਨ ਆ ਆਪਣੀ ਵੀਰ ਜੀ। ਆਹ ਵੇਖੋ, ਆਪਣੀ ਜਿਹੜੀ ਸੜਕ ਹੈ ਸਕੂਲ ਵਾਲੀ, ਸ੍ਰੀ ਗੁਰੂ ਹਰਕ੍ਰਿਸ਼ਨ ਸਕੂਲ ਵਾਲੀ ਸੜਕ 'ਤੇ ਆ ਮੈਂ ਇਸ ਵਕਤ। ਬਹੁਤ ਪੁਰਾਣਾ ਦਰਖਤ ਆ ਟਾਹਲੀ ਦਾ ਵੀਰ ਜੀ।